ਜੈ ਬਾਬਾ ਬਾਲਕ ਨਾਥ ਜੀ ਦੀ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਮੰਦਿਰ ਬਾਬਾ ਬਾਲਕ ਨਾਥ ਜੀ ਦੇ, ਹਿਮਾਚਲ ਪ੍ਰਦੇਸ਼ ਤੋਂ ਲਾਈਵ ਤਸਵੀਰਾਂ ਦਿਖਾਵਾਂਗੇ। ਦੇਖੋ ਤਸਵੀਰਾਂ ਕਿ ਸੰਗਤਾਂ ਜਿਹੜੀਆਂ ਨੇ ਸਵੇਰ ਦੇ ਟਾਈਮ ਤੇ ਹੀ ਜਿਹੜੀਆਂ ਨੇ ਇੱਥੇ ਹਾਜ਼ਰੀ ਲਗਵਾਉਣ ਵਾਸਤੇ ਸਵੇਰ ਸਵੇਰ ਦੇ ਟਾਈਮ ਹੀ ਜਿਹੜੀਆਂ ਸੰਗਤਾਂ ਪਹੁੰਚ ਚੁੱਕੀਆਂ ਨੇ। ਲਾਈਵ ਤਸਵੀਰਾਂ ਨੇ, ਦੇਖੋ ਕਿੰਨਾ ਉਤਸ਼ਾਹ ਹੈ। ਅੱਜ ਐਤਵਾਰ ਹੈ ਤੇ ਐਤਵਾਰ ਵਾਲੇ ਦਿਨ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਜੈ ਬਾਬਾ ਜੀ ਦੀ ਜਰੂਰ ਲਿਖਿਓ ਜੀ। ਬਾਬਾ ਬਾਲਕ ਨਾਥ ਜੀ ਦੀ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਹਿਮਾਚਲ ਪ੍ਰਦੇਸ਼ ਤੋਂ। ਤੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਜੈ ਬਾਬਾ ਬਾਲਕ ਨਾਥ ਜੀ ਦੀ ਜਰੂਰ ਲਿਖਿਓ ਜੀ। ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਮੌਸਮ ਵੀ ਕਿੰਨਾ ਵਧੀਆ ਏ ਤੇ ਦਰਸ਼ਨ ਵੀ ਕਰਾਵਾਂਗੇ ਤੁਹਾਨੂੰ ਦਰਬਾਰ ਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਜੈ ਬਾਬਾ ਬਾਲਕ ਨਾਥ ਜੀ ਦੀ ਜਰੂਰ ਲਿਖਿਓ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ ਹਿਮਾਚਲ ਪ੍ਰਦੇਸ਼ ਤੋਂ। ਜੈ ਬਾਬਾ ਬਾਲਕ ਨਾਥ ਜੀ, ਕਿਰਪਾ ਕਰਨ ਬਾਬਾ ਜੀ ਸਾਰਿਆਂ ਦੇ ਉੱਤੇ। ਐਦਾਂ ਹੀ ਆਪਾਂ ਵੀ ਦਰਸ਼ਨ ਕਰਨ ਪਹੁੰਚੇ ਹਾਂ ਜੀ ਅੱਜ ਐਤਵਾਰ ਵਾਲੇ ਦਿਨ ਬਾਬਾ ਬਾਲਕ ਨਾਥ ਜੀ ਦਰਬਾਰ ਨਤਮਸਤਕ ਹੋਵਾਂਗੇ ਤੇ ਤੁਹਾਨੂੰ ਵੀ ਤਸਵੀਰਾਂ ਦਿਖਾਵਾਂਗੇ ਆਪਾਂ ਲਾਈਵ ਦਰਬਾਰ ਦੀਆਂ। ਤੇ ਜੈ ਬਾਬਾ ਬਾਲਕ ਨਾਥ ਜੀ ਦੀ ਜਰੂਰ ਲਿਖਿਓ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਤੇ ਸੰਗਤਾਂ ਜਿਹੜੀਆਂ ਪਹੁੰਚੀਆਂ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ। ਜੈ ਬਾਬਾ ਜੀ ਦੀ ਵੀ ਲਿਖਿਓ ਜਰੂਰ। ਤੇ ਤਸਵੀਰਾਂ ਵੀ ਨੇ ਸੰਗਤਾਂ ਜਿਹੜੀਆਂ ਨੇ, ਅੱਜ ਐਤਵਾਰ ਹੈ ਤੇ ਐਤਵਾਰ ਵਾਲੇ ਦਿਨ ਤੇ ਸੰਗਤਾਂ ਪਹੁੰਚੀਆਂ ਨੇ। ਤੇ ਵੇਖੋ ਤਸਵੀਰਾਂ।
ਲੈ ਲਓ ਬਾਈ ਜੀ ਸਿੰਗੀਆਂ।
ਲਓ ਜੀ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦਰਬਾਰ ਦੀਆਂ ਤਸਵੀਰਾਂ ਵੀ ਵਿਖਾਵਾਂਗੇ ਤੁਹਾਨੂੰ। ਦੇਖੋ ਕਿੱਦਾਂ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਦਰਬਾਰ ਤੇ। ਬਾਬਾ ਜੀ ਕਿਰਪਾ ਬਣਾਈ ਰੱਖਣ ਸਾਰਿਆਂ ਦੇ ਉੱਤੇ। ਜੈ ਬਾਬਾ ਜੀ ਦੀ ਵੀ ਜਰੂਰ ਲਿਖਿਓ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਸੰਗਤਾਂ ਦੇ ਨਾਲ। 2 ਮਿੰਟ ਭਾਜੀ ਫੜੋ। ਸੋ ਤਸਵੀਰਾਂ ਦੇਖੋ, ਸੰਗਤਾਂ ਜਿਹੜੀਆਂ ਨੇ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਨੇ, ਜੈਕਾਰੇ ਵੀ ਲੱਗਦੇ ਪਏ ਨੇ ਤੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਪਹੁੰਚੀਆਂ ਨੇ ਸੰਗਤਾਂ। ਹਰ ਮਹੀਨੇ ਹਰ ਐਤਵਾਰ ਵੀ ਜਿਹੜੀਆਂ ਸੰਗਤਾਂ ਪਹੁੰਚਦੀਆਂ ਨੇ, ਆਪਾਂ ਗੱਲਬਾਤ ਵੀ ਕਰਾਂਗੇ। ਦੇਖੋ ਕਿੰਨਾ ਰਸ਼ ਹੈ, ਸੰਗਤਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੈ ਬਾਬਾ ਬਾਲਕ ਨਾਥ ਜੀ ਜਰੂਰ ਲਿਖਿਓ ਜੀ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਤੇ ਲਾਈਵ ਤਸਵੀਰਾਂ ਵੀ ਨੇ ਤੁਹਾਨੂੰ ਦਿਖਾ ਰਹੇ ਹਾਂ ਆਪਾਂ।
ਦਰਬਾਰ ਤੇ ਆਪਾਂ ਪਹੁੰਚੇ ਹਾਂ ਜੀ। ਦੇਖੋ ਕਿੱਦਾਂ ਝੰਡੇ ਲੈ ਕੇ ਸੰਗਤਾਂ ਪਹੁੰਚੀਆਂ ਨੇ, ਕਿੱਥੋਂ ਕਿੱਥੋਂ ਆਈਆਂ ਨੇ, ਆਪਾਂ ਗੱਲਬਾਤ ਵੀ ਕਰਦੇ ਹਾਂ। ਜੈ ਬਾਬਾ ਜੀ ਦੀ।
ਜੈ ਬਾਬਾ।
ਕੀ ਨਾਮ ਜੇ?
ਸਤਪਾਲ ਜੀ।
ਇਹ ਕਿੱਥੋਂ ਆਏ ਸਤਪਾਲ ਜੀ?
ਆਪਾਂ ਪੰਜਾਬ ਤੋਂ ਆਏ, ਹੁਸ਼ਿਆਰਪੁਰ ਡਿਸਟ੍ਰਿਕਟ ਦੇ।
ਹੁਸ਼ਿਆਰਪੁਰ ਤੋਂ ਆਏ ਜੀ। ਕਿੰਨੀ ਕੁ ਕਿਰਪਾ ਫਿਰ ਬਾਬਾ ਜੀ ਦੀ?
ਬਹੁਤ ਕਿਰਪਾ ਬਾਬਾ ਜੀ।
ਐਤਵਾਰ ਦੇ ਐਤਵਾਰ ਆਉਂਦੇ?
ਨਹੀਂ ਜੀ, ਕਦੇ ਕਦੇ ਲੱਗਦਾ ਜੀ ਮੌਕਾ।
ਜਦੋਂ ਬਾਬਾ ਜੀ ਦੀ ਕਿਰਪਾ ਹੁੰਦੀ, ਉਦੋਂ ਬੁਲਾ ਲੈਂਦੇ ਨੇ।
ਜੀ ਜੀ, ਬਹੁਤ ਸੋਹਣਾ ਲੱਗਦਾ ਆ ਕੇ ਜੀ।
ਜੈ ਬਾਬਾ ਜੀ ਦੀ ਜੀ। ਕਿੱਥੋਂ ਆਏ ਜੀ ਸਰ?
ਆਪਾਂ ਪੰਜਾਬ ਤੇ ਭਰਾ ਜੀ ਮੇਰਾ ਜੀ।
ਅੱਛਾ, ਹੁਸ਼ਿਆਰਪੁਰ ਤੋਂ ਆਏ ਜੀ।
ਹੁਸ਼ਿਆਰਪੁਰ।
ਬਾਬਾ ਜੀ ਦੀ ਫੁੱਲ ਕਿਰਪਾ ਫਿਰ।
ਬਿਲਕੁਲ ਫੁੱਲ ਕਿਰਪਾ ਜੀ।
ਲਓ ਜੀ, ਕਿਰਪਾ ਬਾਬਾ ਜੀ ਦੀ ਤੇ ਹੁਸ਼ਿਆਰਪੁਰ ਤੋਂ ਸੰਗਤਾਂ ਪਹੁੰਚੀਆਂ ਨੇ। ਦੇਖੋ ਲਾਈਵ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰੇ ਲੱਗਦੇ ਪਏ ਨੇ ਪੰਜਾਬ ਦੇ ਹਰ ਇੱਕ ਕੋਨੇ ਤੋਂ। ਪੰਜਾਬ ਤੋਂ ਨਹੀਂ, ਪੰਜਾਬ ਤੋਂ ਬਾਹਰੋਂ ਜਿਹੜੀਆਂ ਸੰਗਤਾਂ ਨੇ, ਉਹ ਵੀ ਇੱਥੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ। ਜੈ ਬਾਬਾ ਜੀ। ਹੁਸ਼ਿਆਰਪੁਰ ਤੋਂ ਆਏ ਜੀ। ਕਿੰਨੀ ਕੁ ਕਿਰਪਾ ਫਿਰ ਬਾਬਾ ਜੀ ਦੀ? ਕਿਰਪਾ ਜੀ। ਐਤਵਾਰ ਦੇ ਐਤਵਾਰ ਵਾਲੇ ਦਿਨ ਆਂਦੇ ਕਿ ਜਾਂ ਜਦੋਂ ਜੀ ਕਰੇ?
ਸਾਲ ਦੋ ਵਾਰੀ।
ਅੱਛਾ ਜੀ, ਕਿਰਪਾ ਫੁੱਲ ਆ ਬਾਬਾ ਜੀ। ਲਓ ਜੀ, ਫੁੱਲ ਕਿਰਪਾ ਹੈ ਬਾਬਾ ਜੀ ਦੀ। ਦੇਖੋ, ਝੰਡੀਆਂ ਹੱਥ 'ਚ ਫੜ ਕੇ ਤੇ ਬਾਬਾ ਜੀ ਦੇ ਦਰਬਾਰ ਤੇ ਹਾਜ਼ਰੀ ਭਰਨ ਵਾਸਤੇ ਸੰਗਤਾਂ ਜਿਹੜੀਆਂ ਪਹੁੰਚੀਆਂ ਨੇ ਤੇ ਬਾਬਾ ਜੀ ਵੀ ਕਿਰਪਾ ਕਰਦੇ ਨੇ। ਜਦੋਂ ਸੰਗਤਾਂ ਘਰੋਂ ਚਲਦੀਆਂ ਨੇ ਤੇ ਬਾਬਾ ਜੀ ਨਾਲ ਹੀ ਕਿਰਪਾ ਕਰਦੇ ਨੇ, ਉਦਮ ਕਰਦੇ ਨੇ। ਤੇ ਵੇਖੋ, ਸੰਗਤਾਂ ਜਿਹੜੀਆਂ ਨੇ ਕਠਨ ਚੜ੍ਹਾਈ ਚੜ੍ਹ ਕੇ ਪਹੁੰਚ ਜਾਂਦੀਆਂ ਨੇ ਦਰਬਾਰ ਦੇ ਉੱਤੇ। ਛੋਟੇ ਛੋਟੇ ਬੱਚੇ ਵੀ ਨੇ ਨਾਲ, ਦਰਬਾਰ ਤੇ ਪਹੁੰਚੇ ਨੇ ਝੰਡੇ ਲੈ ਕੇ। ਦੇਖੋ, ਬਾਬਾ ਜੀ ਸਾਰਿਆਂ ਤੇ ਕਿਰਪਾ ਬਣਾਈ ਰੱਖਣ, ਐਦਾਂ ਹੀ ਸੰਗਤਾਂ ਜਿਹੜੀਆਂ ਨੇ ਇੱਥੇ ਦਰਬਾਰ ਤੇ ਪਹੁੰਚਣ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰੇ ਲੱਗਦੇ ਪਏ ਨੇ। ਦੇਖੋ ਜੀ, ਜੈ ਬਾਬਾ ਜੀ ਦੀ ਜ਼ਰੂਰ ਲਿਖਿਓ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ।
ਜੈ ਬਾਬਾ।
ਤੁਹਾਨੂੰ ਜੈ ਬਾਬੇ ਦੀ। ਲਓ ਜੀ, ਕਿੱਥੋਂ ਆਏ ਜੇ ਭੈਣ ਜੀ?
दिल्ली से।
ਲਓ ਜੀ, ਦਿੱਲੀ ਤੋਂ ਵੀ ਸੰਗਤਾਂ ਪਹੁੰਚੀਆਂ ਨੇ। ਭੈਣ ਜੀ, ਕੀ ਨਾਮ ਹੈ ਤੇ ਕਿੰਨੀ ਕੁ ਕਿਰਪਾ ਬਾਬਾ ਜੀ ਦੀ ਫਿਰ?
बाबा जी की तो बहुत कृपा है हमारे पे, हम पे दर्शन करने के बुलाया उन्होंने।
ये कितनी देर बाद आप आते हो?
हम जब वो बुलाते, पहले साल के साल आते थे, इस बार कोरोना के बाद अब बुलाया उन्होंने।
अच्छा जी, लो जी, जय बाबा जी। आप भी दिल्ली से आए हो? कितनी कृपा है बाबा जी की फिर?
इतनी कृपा कि कुछ कह ही नहीं सकते।
अच्छा, मांगने की जरूरत नहीं पड़ती, जो भी उनको पता होता है। ਲਓ ਜੀ, ਬਾਬਾ ਜੀ ਦੀ ਕਿਰਪਾ ਜੀ। ਦੇਖੋ, ਲੇਡੀਜ਼ ਉਧਰ ਚੱਲ ਜਾਓ ਜੀ ਸਾਰੇ। ਬਾਬਾ ਜੀ ਦੀ ਕਿਰਪਾ ਜੀ। ਦੇਖੋ, ਬਾਬਾ ਜੀ ਦੀ ਕਿਰਪਾ ਦੇ ਨਾਲ ਇੱਥੇ ਜਿਹੜੀਆਂ ਰੌਣਕਾਂ ਲੱਗਦੀਆਂ ਨੇ, ਹਰ ਐਤਵਾਰ ਵੀ, ਹਰ ਦਿਨ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ। ਦੇਖੋ, ਬਾਬਾ ਜੀ ਦੀ ਕਿਰਪਾ ਕਿੰਨੀ ਹੈ। ਵੇਖੋ, ਦਰਬਾਰ ਦੇ ਉੱਤੇ ਰੌਣਕਾਂ ਲੱਗੀਆਂ ਹੋਈਆਂ ਨੇ। ਸਵੇਰ ਦਾ ਟਾਈਮ ਹੈ ਤੇ ਐਤਵਾਰ, ਅੱਜ ਐਤਵਾਰ ਵਾਲੇ ਦਿਨ ਜਿਹੜੀਆਂ ਸੰਗਤਾਂ ਨਤਮਸਤਕ ਹੋਣ ਵਾਸਤੇ ਆਈਆਂ ਨੇ। ਆਪਾਂ ਤਸਵੀਰਾਂ ਵੀ ਦਿਖਾਉਂਦੇ ਪਏ। ਜੈ ਬਾਬਾ ਜੀ ਦੀ।
ਜੈ ਬਾਬਾ ਜੀ ਦੀ।
ਕੀ ਨਾਮ ਦੇ ਭਾਜੀ?
ਰਮਨ ਕੁਮਾਰ ਜੀ।
ਰਮਨ ਜੀ, ਕਿੱਥੋਂ ਆਏ ਜੇ?
ਬਟਾਲੇ ਤੋਂ ਆਏ ਜੀ।
ਫਿਰ ਬਾਬਾ ਜੀ ਦੇ ਦਰਸ਼ਨ ਕਰਨ ਆਏ ਜੇ ਹੈਂ?
ਹਾਂਜੀ ਜੀ।
ਪਹਿਲਾਂ ਕਿੱਥੇ ਗਏ ਸੀ ਤੇ ਕਿੱਧਰ ਨੂੰ ਆਏ ਹੁਣ?
ਪਹਿਲਾਂ ਅਸੀਂ ਰਾਤੀ ਜਾਗਰਣ ਤੇ ਗਏ ਸੀ ਲੁਧਿਆਣੇ, ਲੁਧਿਆਣੇ ਤੋਂ ਸਿੱਧੇ ਆਏ ਬਾਬਾ ਜੀ ਕੋਲ।
ਜੀ। ਬਾਬਾ ਜੀ ਦੇ ਦਰਸ਼ਨ ਕਰਨ ਆਏ।
ਹਾਂਜੀ।
ਜੈ ਬਾਬਾ ਜੀ ਦੀ।
ਜੈ ਬਾਬਾ ਜੀ ਦੀ।
ਕੀ ਕਹਿਣਾ ਚਾਹੁੰਦੇ ਹੋ ਜੀ, ਬਾਬਾ ਜੀ ਦੀ ਕਿੰਨੀ ਕੁ ਕਿਰਪਾ ਫਿਰ?
ਬਾਬਾ ਜੀ ਦੀ ਬਹੁਤ ਕਿਰਪਾ ਹੈ, ਸਾਰਿਆਂ ਤੇ ਇਦਾਂ ਹੀ ਕਿਰਪਾ ਬਣੀ ਰਵੇ, ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਰਹਿਣ ਤੇ ਇਹਦਾ ਆਪਾਂ ਦੀਦਾਰੇ ਦੀਦਾਰੇ ਕਰਦੇ ਰਹੀਏ।
ਜੈ ਹੋ, ਬਾਬਾ ਜੀ ਦੀ ਕਿਰਪਾ ਜੀ ਫੁੱਲ। ਦੇਖੋ, ਉਹਨਾਂ ਨੇ ਕਿਹਾ ਹੈ ਕਿ ਬੜੀ ਕਿਰਪਾ ਬਾਬਾ ਜੀ ਦੀ, ਦਰਸ਼ਨ ਦੀਦਾਰੇ ਆਪਾਂ ਵੀ ਕਰਦੇ ਰਹੀਏ ਤੇ ਬਾਬਾ ਜੀ ਦੀ ਕਿਰਪਾ ਜਿਹੜੀ ਹੈ ਸਾਰਿਆਂ ਤੇ ਬਣੀ ਰਵੇ। ਦੇਖੋ, ਜੈਕਾਰੇ ਵੀ ਲੱਗਦੇ ਨੇ ਲਾਈਨ ਦੇ ਵਿੱਚ ਲੱਗ ਕੇ, ਬੜੇ ਪਿਆਰ ਦੇ ਨਾਲ ਜਿਹੜੀਆਂ ਸੰਗਤਾਂ ਨੇ ਨਤਮਸਤਕ ਹੁੰਦੀਆਂ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ, ਕਿਉਂਕਿ ਬਾਬਾ ਜੀ ਦੀ ਬੜੀ ਕਿਰਪਾ ਏ। ਜਦੋਂ ਉਹਨਾਂ ਦੀ ਕਿਰਪਾ ਹੁੰਦੀ ਏ ਤੇ ਫਿਰ ਵਾਰੇ ਨਿਆਰੇ ਹੋ ਜਾਂਦੇ। ਦੇਖੋ, ਹਾਜ਼ਰੀ ਲਗਾਉਣ ਵਾਸਤੇ ਇੱਥੇ ਛੋਟੇ ਛੋਟੇ ਬੱਚੇ ਆਏ ਨੇ ਤੇ ਅੱਗੋਂ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਆਉਂਦੀਆਂ ਰਹਿੰਦੀਆਂ, ਹਫ਼ਤੇ ਬਾਅਦ ਵੀ ਆਉਂਦੀਆਂ ਨੇ ਤੇ ਮਹੀਨੇ ਬਾਅਦ ਵੀ ਆਉਂਦੀਆਂ ਨੇ ਸੰਗਤਾਂ। ਦੇਖੋ ਤਸਵੀਰਾਂ, ਲਾਈਵ ਤਸਵੀਰਾਂ ਨੇ ਤੇ ਬਾਬਾ ਜੀ ਸਾਰਿਆਂ ਤੇ ਕਿਰਪਾ ਬਣਾਈ ਰੱਖਣ, ਐਦਾਂ ਹੀ ਕਿਰਪਾ ਬਣੀ ਰਹੇ ਸਾਰਿਆਂ ਦੇ ਉੱਤੇ। ਤੇ ਜੈਕਾਰੇ ਵੀ ਲੱਗਦੇ ਨੇ ਤੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਹਾਜ਼ਰੀਆਂ ਵੀ ਲਾਣ ਸੰਗਤਾਂ ਪਹੁੰਚੀਆਂ ਨੇ। ਬੋਲ ਸਾਚੇ ਦਰਬਾਰ ਕੀ ਜੈ, ਬੋਲ ਸਾਚੇ ਦਰਬਾਰ ਕੀ ਜੈ, ਬੋਲ ਸਾਚੇ ਦਰਬਾਰ ਕੀ ਜੈ। ਲਓ ਜੀ, ਜੈਕਾਰੇ ਲੱਗਦੇ ਪਏ ਨੇ, ਬਾਬਾ ਜੀ ਦੇ ਦਰਬਾਰ ਤੇ ਹਾਜ਼ਰੀ ਲਗਾਉਣ ਵਾਸਤੇ ਸੰਗਤਾਂ ਪਹੁੰਚੀਆਂ ਨੇ।
ਜੈਕਾਰਾ ਪੌਣਾ ਹਰੀ ਦਾ।
ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਤੇ ਦਿੱਲੀ ਤੋਂ ਵੀ ਸੰਗਤਾਂ ਪਹੁੰਚੀਆਂ ਨੇ। ਕਾਫੀ ਦੂਰ-ਦੂਰ ਤੋਂ ਸੰਗਤਾਂ ਜਿਹੜੀਆਂ ਪਹੁੰਚੀਆਂ ਨੇ ਤੇ ਜੈ ਬਾਬਾ ਜੀ ਦੀ ਜ਼ਰੂਰ ਲਿਖੋ ਜੇ ਜਿਹੜੇ ਵੀਡੀਓ ਦੇਖ ਰਹੇ ਨੇ ਤੇ ਬਾਬਾ ਜੀ ਕਿਰਪਾ ਬਣਾਈ ਰੱਖਣ ਸਾਰਿਆਂ ਦੇ ਉੱਤੇ, ਐਦਾਂ ਹੀ ਦਰਸ਼ਨ ਦੀਦਾਰੇ ਸਾਰਿਆਂ ਨੂੰ ਦਿੰਦੇ ਰਹਿਣ, ਬਾਬਾ ਜੀ ਕਿਰਪਾ ਕਰੀ ਜਾਣ ਤੇ ਬਾਬਾ ਜੀ ਮਿਹਰਾਂ ਭਰਿਆ ਹੱਥ ਰੱਖੋ। ਜਿਹੜੇ ਜਿਹੜੇ ਇੱਥੇ ਤੁਹਾਡੇ ਦਰਬਾਰ ਤੇ ਹਾਜ਼ਰੀ ਲਗਾਉਣ ਵਾਸਤੇ ਆਏ ਨੇ, ਉਹਨਾਂ ਤੇ ਕਿਰਪਾ ਬਣਾਈ ਰੱਖਿਓ। ਕਿੱਥੋਂ ਕਿੱਥੋਂ ਸੰਗਤਾਂ ਆਈਆਂ ਨੇ, ਕਰਦੇ ਆ ਗੱਲਬਾਤ। ਜੈ ਬਾਬਾ ਜੀ ਦੀ। ਕੀ ਨਾਮ ਜੀ?
ਨਰੇਸ਼ ਸਿੰਘ।
ਨਰੇਸ਼ ਜੀ, ਕਿੱਥੋਂ ਆਏ ਜੇ?
ਮੁਕੇਰੀਆਂ ਤੋਂ ਜੀ।
ਮੁਕੇਰੀਆਂ ਤੋਂ ਆਏ ਹੋ। ਫਿਰ ਹਰ ਮਹੀਨੇ ਆਉਂਦੇ ਹੋ ਕਿ ਜਾਂ ਐਤਵਾਰ ਦੇ ਐਤਵਾਰ?
ਹਾਂਜੀ, ਹਰ ਮਹੀਨੇ।
ਹਰ ਮਹੀਨੇ ਆਉਂਦੇ ਹੋ। ਕਿੰਨੀ ਕੁ ਕਿਰਪਾ ਫਿਰ ਬਾਬਾ ਜੀ ਆਪ ਹੀ ਬੁਲਾ ਲੈਂਦੇ ਨੇ?
ਬਹੁਤ ਕਿਰਪਾ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀਆਂ ਸੰਗਤਾਂ ਦੇਖਦੀ ਪਈ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਓ ਜੀ, ਮੱਥਾ ਟੇਕ ਕੇ ਜ਼ਰੂਰ ਆਓ।
ਕਿਰਪਾ ਫੁੱਲ ਹੋਏਗੀ।
ਹਾਂਜੀ, ਕਿਰਪਾ।
ਲਓ ਜੀ, ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਫੁੱਲ ਕਿਰਪਾ ਏ, ਬਾਬਾ ਜੀ ਦੇ ਦਰਬਾਰ ਤੇ ਪਹੁੰਚੋ ਤੇ ਬਾਬਾ ਜੀ ਕੋਲੋਂ ਆਸ਼ੀਰਵਾਦ ਪ੍ਰਾਪਤ ਕਰੋ। ਅੱਜ ਐਤਵਾਰ ਵਾਲਾ ਦਿਨ ਹੈ ਤੇ ਸੰਗਤਾਂ ਜਿਹੜੀਆਂ ਨੇ ਸਵੇਰ ਤੋਂ ਹੀ 4 ਵਜੇ ਤੋਂ ਸੰਗਤਾਂ ਇੱਥੇ ਪਹੁੰਚ ਚੁੱਕੀਆਂ ਨੇ ਤੇ ਦਰਬਾਰ ਦੇ ਉੱਤੇ ਨਤਮਸਤਕ ਹੋਣ ਵਾਸਤੇ। ਸੋ ਲਾਈਵ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਬਾਬਾ ਜੀ ਸਾਰਿਆਂ ਤੇ ਕਿਰਪਾ ਬਣਾਈ ਰੱਖਣ।
ਤੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਉਹ ਵੀ ਜੈ ਬਾਬਾ ਜੀ ਦੀ ਜਰੂਰ ਲਿਖਿਓ ਜੀ। ਦੇਖੋ, ਸਿਕਿਉਰਿਟੀ ਦੇ ਵੀ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਨੇ ਬਾਬਾ ਜੀ ਦੇ ਦਰਬਾਰ। ਹਾਂਜੀ, ਹਾਂਜੀ, ਹਾਂਜੀ। PUNJAB 84 live. ਕਿਹੜਾ ਜੀ? PUNJAB 84 live, Punjab ਕਾ ਚੈਨਲ। ਤੇ ਬਾਬਾ ਜੀ ਦੀ ਵੀ ਬੜੀ ਕਿਰਪਾ ਜੀ, ਵੇਖੋ, ਤੇ ਕਿਰਪਾ ਬਣਾਈ ਰੱਖਦੇ ਨੇ ਹਰ ਮਹੀਨੇ ਕੀ ਐਤਵਾਰ ਦੇ ਐਤਵਾਰ ਵੀ ਸੰਗਤਾਂ ਵੀ ਜਿਹੜੀਆਂ ਇੱਥੇ ਪਹੁੰਚਦੀਆਂ ਨੇ ਬਾਬਾ ਜੀ ਦੇ ਦਰਬਾਰ ਦੇ ਉੱਤੇ, ਨਤਮਸਤਕ ਹੁੰਦੀਆਂ ਨੇ ਤੇ ਬਾਬਾ ਜੀ ਵੀ ਕਿਰਪਾ ਕਰਦੇ ਨੇ। ਤੇ ਬਾਬਾ ਜੀ ਕਿਰਪਾ ਬਣਾਈ ਰੱਖੋ ਸਾਰਿਆਂ ਦੇ ਉੱਤੇ, ਐਦਾਂ ਹੀ ਮਿਹਰਾਂ ਭਰੇ ਹੱਥ ਰੱਖੋ। ਵੇਖੋ, ਸੰਗਤਾਂ ਬੜੇ ਪਿਆਰ ਦੇ ਨਾਲ, ਬੜੇ ਪਿਆਰ ਦੇ ਨਾਲ ਇੱਥੇ ਪਹੁੰਚਦੀਆਂ ਨੇ ਤੇ ਬਾਬਾ ਜੀ ਕਿਰਪਾ ਬਣਾਈ ਰੱਖਣ ਸਾਰਿਆਂ ਦੇ ਉੱਤੇ। ਲਾਈਵ ਤੁਹਾਨੂੰ ਦਰਸ਼ਨ ਵੀ ਕਰਾ ਰਹੇ ਹਾਂ ਤੇ ਜੈ ਬਾਬਾ ਜੀ ਦੀ ਵੀ ਜਰੂਰ ਲਿਖਿਓ। ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਜੈ ਬਾਬਾ ਜੀ ਦੀ ਵੀ ਜਰੂਰ ਲਿਖਿਓ। ਤੁਹਾਨੂੰ ਹਿਮਾਚਲ ਪ੍ਰਦੇਸ਼ ਤੋਂ ਲਾਈਵ ਦਰਸ਼ਨ ਕਰਾਏ ਨੇ। ਸਾਰਿਆਂ ਨੂੰ ਜੈ ਬਾਬਾ ਜੀ ਦੀ ਤੇ ਬਾਬਾ ਜੀ ਕਿਰਪਾ ਬਣਾਈ ਰੱਖੋ ਸਾਰਿਆਂ ਤੇ। ਤੁਸੀਂ ਬਣੇ ਰਹੋ PUNJAB 84 live ਦੇ ਨਾਲ। ਤੁਹਾਨੂੰ ਲਾਈਵ ਦਰਸ਼ਨ ਕਰਾਏ ਨੇ ਹਿਮਾਚਲ ਪ੍ਰਦੇਸ਼ ਬਾਬਾ ਬਾਲਕ ਨਾਥ ਜੀ ਦੇ। ਸਾਰਿਆਂ ਨੂੰ ਜੈ ਬਾਬਾ ਜੀ ਦੀ। ਅੱਜ ਲਾਈਵ ਦਰਸ਼ਨ ਕਰਾਏ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰਿਆਂ ਨੂੰ ਜੈ ਬਾਬਾ ਬਾਲਕ ਨਾਥ ਜੀ ਦੀ।